ਸ਼੍ਰੀਮਾਨ ਜੀ, ਆਹ ਮੇਰੀ ਪੱਗ ਲਾਹੀ ਆ, ਆਹ ਸ਼ਖਸ ਨੇ ਤੇ ਆਹ ਸ਼੍ਰੀਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ, ਆਹ ਵੇਖੋ, ਲਿਖੋ ਰਪਟਾਂ, ਆਹ ਵੇਖੋ ਜੀ, ਆਹ ਵੇਖੋ ਜੀ, ਕਹਿੰਦੇ ਰਪਟਾਂ ਲਿਖਣੀਆਂ। ਆਹ ਵੇਖੋ, ਆਹ ਸ਼੍ਰੀਮਾਨ ਜੀ ਬੈਠੇ ਨੇ, ਆਹ ਸਤਿੰਦਰ ਜੀ ਤੇ ਆਹ ਪੰਜਾਬ ਸਿੰਘ, ਇਹਨਾਂ ਮੇਰੀ ਪੱਗ ਲਾਹੀ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ। ਤੇ ਇੱਥੇ ਸਰਦਾਰ ਹਰਿੰਦਰ ਸਿੰਘ, ਨਾਲ ਗਨਮੈਨ ਇੱਕ ਆਪਣੇ ਜਰਮਨਜੀਤ ਸਿੰਘ ਤੇ ਨਾਲ ਪ੍ਰਾਈਵੇਟ ਤਿੰਨ ਚਾਰ ਉਹਨੇ ਗਨਮੈਨ ਰੱਖੇ ਆ ਜੀ। ਜਿਹੜੇ ਤੇ ਇੱਥੇ ਮੈਨੂੰ ਚੁੱਕ ਕੇ ਇਹਨਾਂ ਇੱਥੇ ਮਾਰਿਆ ਤੇ ਨਾਲੇ ਝੂਠਾ ਮੇਰਾ ਮੈਡੀਕਲ ਕਰਾ ਕੇ ਲਿਆਂਦਾ ਪਿਆ ਸ਼ਰਾਬ ਪੀਤੀ।
ਅੱਛਾ, ਤੇ ਵਰਦੀ ਵੁਰਦੀ ਵੀ ਤੁਹਾਡੀ ਪਾੜੀ ਹੈ?
ਹੁਣ ਸਾਡੀ ਸੈਟੀਸਫਾਈ ਹੋ ਗਈ ਆ ਜੀ।
ਪੂਰੀ ਗੱਲਬਾਤ।
ਮੈਂ ASI ਗੁਰਨਾਮ ਸਿੰਘ, 3699 ਅੰਮ੍ਰਿਤਸਰ ਸਦਰ, ਜਿੱਥੇ ਆਪਾਂ ਖਲੋਤੇ ਹਾਂ।
ਗੱਲ ਕੀ ਹੋਈ
ਸੀ? ਥੋੜਾ ਉਹ ਥੋੜਾ ਡਿਟੇਲ ਚ ਦੱਸ ਦਿਓ ਕਿ ਕੀ ਗੱਲ ਹੋਈ ਸੀ।
ਕਾਰਨ ਕੀ ਹੋਇਆ ਸੀ, ਲੜਾਈ ਕਿਉਂ ਹੋਈ?
ਹੋਇਆ ਸੀ ਜਿਹੜਾ
ਲੜਾਈ ਕੁਛ ਨਹੀਂ ਸਰ, ਉਹ ਕਹਿੰਦੇ ਵੀ ਡਿਊਟੀ ਜਾ ਇੱਥੇ, ਤੇ ਪਹਿਲਾਂ ਮੈਂ ਡਿਊਟੀ ਅਫਸਰ ਹਾਂ ਤੇ ਮੈਨੂੰ ਕਹਿੰਦੇ ਵੀ ਤੂੰ ਡਿਊਟੀ ਜਾ, ਇੱਥੇ ਨਾਕੇ ਤੇ ਜਾ, ਤੇ ਨਾਲ ਮੇਰੀ ਰਵਾਨਗੀ ਕੀਤੀ ਸੀ ਗਸ਼ਤ ਦੀ, ਨਾਲ ਕਹਿੰਦੇ ਨਾਕੇ ਦੀ ਕਰਨੀ ਆ, ਤੇ ਨਾਲ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਕਿਸ ਵਜ੍ਹਾ ਕਰ?
ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਸੀ ਉਹਨਾਂ ਦੀ।
ਪੱਗ ਉਤਾਰੀ ਗਈ?
ਕੀ ਗੱਲ ਹੋਈ?
ਵਰਦੀ ਪਾੜੀ ਗਈ ਤੁਹਾਡੀ ਜਾਂ?
ਹਾਂਜੀ, ਵਰਦੀ ਆ ਤੇ ਬਟਨ ਬਟਨ ਤੋੜਿਆ ਮੇਰਾ।
ਕਿਸ ਦਿਨ ਦੀ ਘਟਨਾ ਹੈ?
ਇਹ ਕਿਸ ਦਿਨ ਦੀ ਘਟਨਾ ਹੈ?
ਇਹ ਕੱਲ ਰਾਤ 10, 10:30।
ਕੋਈ ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਉਹ ਸਾਰੇ ਸੀਸੀਟੀਵੀ ਕੈਮਰੇ ਲੱਗੇ ਆ, ਪਤਾ ਲੱਗ
ਕੋਈ ਸੀਨੀਅਰ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਤੁਸੀਂ ਇਹ ਗੱਲ ਸਾਰੀ ਪਹਿਲਾਂ?
ਹਾਂਜੀ।
ਤੇ ਅੱਜ ਤੁਸੀਂ ਜਿਹੜਾ ਇਕੱਠ ਕੀਤਾ ਵਾ, ਇਹ ਤੁਹਾਡੇ ਹੱਕ ਦੇ ਵਿੱਚ ਆਏ ਨੇ, ਕੀ ਕਹਿੰਦੇ ਨੇ?
ਚਲੋ ਆਣ ਕੇ
ਤਾਂ ਬਿਲਕੁਲ।
ਮੇਰੀ ਵਰਦੀ ਪਾੜੀ ਗਈ ਦੱਸਣ ਦੇ।
ਗਈ ਆ, ਵਰਦੀ ਪਾੜੀ ਗਈ ਆ, ਥੋੜਾ ਪਲੀਜ਼ ਸਾਹਮਣੇ ਤੋਂ ਕੀ ਗੱਲ ਹੋਈ?
ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ।
ਬੰਦੇ ਆ ਕੋਈ
ਹਾਂ।
ਇੱਕ ਬਿੱਲਾ ਨਾਂ ਦਾ ਬੰਦਾ ਲੈ ਕੇ
ਕਲੀਅਰ ਕੱਟ ਹੈਗਾ?
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ।
ਪਰ ਬਿੱਲਾ ਕੋਈ ਕਹਿ ਰਹੇ ਪ੍ਰਾਈਵੇਟ।
ਨਹੀਂ, ਕੋਈ ਨਹੀਂ ਹੈਗਾ ਜੀ।
ਜਰਮਨਜੀਤ।
ਕੋਈ ਨਹੀਂ ਹੈਗਾ ਜੀ, ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ ਕੋਈ ਹੈਗਾ।
ਕਹਿੰਦੇ ਗਲ ਘੋਟਿਆ ਗਿਆ ਸਾਡੀ ਵਰਦੀ।
ਨਹੀਂ, ਇਹੋ ਜੀ ਕੋਈ ਗੱਲ ਨਹੀਂ।
ਤੁਹਾਡੇ ਸਾਹਮਣੇ ਡਿਟੇਲ ਆ ਗਈ ਤੁਹਾਡੇ
ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਹਿੰਦੇ ਮੈਨੂੰ ਗਲ ਦਬਾਇਆ।
ਨਾ, ਬਿਲਕੁਲ। ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ ਜਾਣਾ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ, ਤੁਹਾਡੇ ਸਾਹਮਣੇ ਦੱਸਣ।
ਨਾ ਨਾ, ਇਹੋ ਜੀ ਕੋਈ ਗੱਲ ਨਹੀਂ।
ਪਹਿਲੀ ਵਾਰੀ ਹੋ ਰਿਹਾ ਜੀ ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ ਜੇ ਜਿੱਦਾਂ ਉਹ ਕਹਿ ਲਾ
ਨਹੀਂ, ਕੁੱਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਤੁਹਾਡੇ ਸਾਹਮਣੇ ਮੈਡੀਕਲ ਕਹਿੰਦੇ।
ਮੈਡੀਕਲ ਇਹਦਾ ਕਰਾਇਆ ਗਿਆ ਜੀ।
ਜੀ।
ਹਾਂ।
ਕੀ ਜੇ ਇਸ ਤਰ੍ਹਾਂ ਸੀ ਧਰਨਾ ਲੱਗਿਆ ਗਾਂਹ ਤੇ ਲੱਗਦਾ ਕਿ ਗਾਂਹ ਫਿਰ ਡਿਊਟੀ ਕੋਈ ਵੀ ਕਿਸੇ ਨੂੰ ਕਹੇਗਾ ਨਹੀਂ, ਡਰਦਾ ਵੀ ਇਹ ਧਰਨਾ ਨਾ ਲਾ ਦੇ ਕਿਤੇ, ਲੱਗਦਾ
ਉਹ ਕਹਿੰਦੇ ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗੱਲਬਾਤ
ਡਿਊਟੀ ਗਈ ਆ, ਉਹਨਾਂ ਦਾ ਕਹਿਣਾ ਕਿ
ਕਿ ਵੱਡੇ ਅਫਸਰਾਂ ਕੋ ਜਾ ਸਕਦੇ, ਸ਼ਿਕਾਇਤ ਕਰ ਸਕਦੇ ਜੇ ਕੁਛ ਇਸ ਤਰ੍ਹਾਂ ਦੀ ਗੱਲ ਹੈ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ?
ਆਪਣੇ ਸੀਨੀਅਰ ਅਧਿਕਾਰੀਆਂ ਨੂੰ?
ਜੀ।
ਪਰ ਉਹਨਾਂ ਦਾ ਕਿਹਾ ਗਿਆ ਕਿ ਅਸੀਂ ਡਿਊਟੀ ਲਾਉਣ ਦੀ ਗੱਲ ਹੋਈ ਸੀਗੀ।
ਕਿਹਾ ਗਿਆ।
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਪੱਗ ਵਾਲੀ, ਉਹ ਕੀ ਹੈਗੀ ਸਹੀ?
ਵਰਦੀ ਪਾੜਨ ਜਿਹੜੀ ਵਰਦੀ ਪਾੜੀ
ਦੀ। ਕਿ ਤੁਸੀਂ ਜਿਹੜੀ ਕਿ ਪੱਗ ਉਤਾਰੀ ਗਈ ਮੇਰੀ, ਕੀ ਗੱਲਬਾਤ ਹੈਗੀ ਹੈ ਜੀ?
ਕੀ ਉਹ SHO ਸਾਹਿਬ ਵੱਲੋਂ ਉਤਾਰੀ ਗਈ?
ਖੁੱਲ ਕੇ ਦੱਸੋ, ਖੁੱਲ ਕੇ ਖੜੇ ਅਸੀਂ ਤੇਰੇ ਨਾਲ।
ਖੁੱਲ ਕੇ ਦੱਸੋ ਜੀ।
ਹਾਂਜੀ, ਗੱਲ ਕਰੋ ਗੱਲ।
ਕਿਹਨਾਂ ਵੱਲੋਂ ਉਤਾਰੀ ਗਈ ਹੈ?
ਦੱਸੋ।
ਦੱਸੋ, ਦੱਸੋ ਭਾਜੀ। ਭਾਜੀ, ਇੱਕ ਤੇ ਤੁਸੀਂ ਸਾਰੇ ਤੁਸੀਂ ਬੁਲਾ ਦਿੱਤਾ ਸਾਰਿਆਂ ਨੂੰ, ਤੁਸੀਂ ਬੋਲਦੇ ਵੀ ਨਹੀਂ ਪਏ।
ਹੁਣ ਤੁਸੀਂ ਬਾਹਰ ਕਹਿਣ ਦੇ ਗੁਰਨਾਮ ਜੀ।
SHO ਨਾਲ ਗੱਲ ਕਰ ਰਹੇ ਮੈਂ ਤਾਂ ਡਿਊਟੀ ਉਹ ਕਹਿੰਦੇ ਕਿ ਮੈਂ ਤਾਂ ਡਿਊਟੀ ਦਾ ਕਿਹਾ ਇਹਨਾਂ ਨੂੰ।
ਗੁਰਨਾਮ ਜੀ, ਤੁਸੀਂ ਕਿਹਾ ਕਿ ਮੇਰੇ ਕੱਪੜੇ ਪਾੜੇ ਗਏ, ਵਰਦੀ ਪਾੜੀ ਗਈ, ਮੈਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਡਿਊਟੀ ਦਾ ਕਿਹਾ ਇਹਨਾਂ ਨੂੰ।
ਹਾਂ।
ਦੱਸੋ ਬੋਲੋ
ਕੀ ਸੱਚਾਈ ਕੀ ਹੈਗੀ, ਉਹ ਸਾਰੇ ਦੱਸੋ।
ਦੱਸੋ ਤੁਸੀਂ।
ਬਹੁਤ ਵਾਰ ਆਏ ਨੇ। ਐਸਐਸਓ ਸਾਹਿਬ ਨੇ ਕਹਿੰਦਾ ਮੈਂ ਤਾਂ ਡਿਊਟੀ ਦਾ ਇਹਨਾਂ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਜੀ।
ਮੈਂ ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ।
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ, ਗੱਡੀ 'ਚ ਪਾਓ ਤੇ ਇਹਦਾ ਮੁਲਾਜ਼ਾ ਕਰੋ। ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ, ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ, ਨਹੀਂ ਤੂੰ 100% ਮਿਲੀਅਨ ਲਿਖ। ਉਹਨੇ ਨਾਰਮਲ ਲਿਖਿਆ ਨਾ, ਮੈਂ ਕਿਉਂ ਲਿਖਾਂ? ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ?
ਡਾਕਟਰ ਨੇ ਕਹੀ।
ਅੱਛਾ, ਤੇ ਪੱਗ ਵੀ ਉਤਾਰੀ ਗਈ?
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ ਇਹ ਜਿਹੜਾ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਬਿੱਲਾ ਬਿੱਲਾ ਵਾ, ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ, ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਣ ਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ, ਹੁਣ ਤੁਸੀਂ ਮੈਨੂੰ ਕਹਿੰਦੇ ਹੋ ਇੱਥੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਰਵਾਨਗੀ ਕੀਤੀ ਆ ਗਸ਼ਤ ਦੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ?
ਹੂੰ ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਪਰ ਗੁਰਨਾਮ ਜੀ, ਵੱਡੀ ਗੱਲ ਹੈ ਕਿ ਦੋ ਆਪਸ ਵਿੱਚ ਬਹਿਸਣਗੇ, ਲੜਨਗੇ ਤਾਂ ਫਿਰ ਲੋਕਾਂ ਤੇ ਇਫੈਕਟ ਪਏਗਾ।
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ। ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਿਹਾ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਸਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਤੇ ਕੀ ਮੰਗ ਕਰਦੇ?
ਹੁਣ ਮੈਂ ਵੀ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।